ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਮੋਢੇ ਦੀ ਕਾਟ ਦੱਸਾਂਗੇ ਵੀ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਮੋਢੇ ਦੀ ਫਰੰਟ ਵਾਲੀ ਤੇ ਬੈਕ ਵਾਲੀ ਕਾਟ ਕਿੰਨੇ ਇੰਚ ਤੇ ਪਾਉਣੀ ਆ ਤੇ ਉਹਨੂੰ ਕਿੱਦਾਂ ਗਲਾਈ ਦੇਣੀ ਆ। ਦੇਖੋ ਜੀ, ਜਿਹੜੀ ਫਰੰਟ ਵਾਲੀ ਕਾਟ ਆ ਗਈ, ਇਹ ਪਾਵਾਂਗੇ ਜੀ ਆਪਾਂ ਇੱਕ ਇੰਚ ਤੇ, ਤੇ ਜਿਹੜੀ ਬੈਕ ਵਾਲੀ ਆ ਇਹ ਪਾਵਾਂਗੇ ਜੀ ਆਪਾਂ ਦੋ ਇੰਚ ਤੇ। ਦੇਖੋ, ਜਿੰਨੀ ਆਪਣੀ ਬ੍ਰੈਸਟ ਹੈਗੀ ਆ ਉਹਦੇ ਉੱਤੇ ਆਪਾਂ ਨਿਸ਼ਾਨ ਲਾ ਲਿਆ। ਵੀਹ ਇੰਚ ਬ੍ਰੈਸਟ ਦਾ ਸੂਟ ਆ ਜੀ ਇਹ। ਉਸ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਲੈਣਾ, ਇਸ ਤਰ੍ਹਾਂ ਹਾਫ ਕਰਕੇ ਇੱਥੇ ਦੇਖੋ ਆਪਣਾ ਮਾਰਕ ਕਰ ਲੈਣਾ। ਜਿੰਨਾ ਇੱਥੇ ਆ ਉਨਾ ਹੀ ਜੀ ਆਪਾਂ ਇੱਥੇ ਮਾਰਕ ਕਰ ਲੈਣਾ। ਤੇ ਆ ਪੰਜ ਇੰਚ ਤੇ ਲਾਉਣਾ ਜੀ ਆਪਾਂ ਪਿਛਲੀ ਕਾਟ ਦਾ ਨਿਸ਼ਾਨ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੀ ਗਲਾਈ। ਦੇਖੋ, ਇੱਥੇ ਚਾਕ ਐਦਾਂ ਰੱਖ ਕੇ ਆ ਲਓ ਜੀ, ਆਹ ਹੋ ਗਈ ਆਪਣੀ ਬੈਕ ਵਾਲੀ ਗਲਾਈ ਤੇ ਆਹ ਹੋ ਗਈ ਜੀ ਆਪਣੀ ਫਰੰਟ ਵਾਲੀ। ਠੀਕ ਹੈ ਜੀ, ਇਸ ਤਰ੍ਹਾਂ ਜੀ ਪੈ ਜਾਂਦੀ ਹੈਗੀ ਆਪਣੀ ਮੋਢੇ ਦੀ ਕਾਟ। ਇਹ ਜੀ ਆਪਣੀ ਮੋਢੇ ਦੀ ਫਰੰਟ ਵਾਲੀ ਤੇ ਬੈਕ ਵਾਲੀ ਕਾਟ ਪੈ ਗਈ। ਇਸ ਤਰ੍ਹਾਂ ਕਾਟਾਂ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ ਵਿੱਚ ਆਰਮ ਹੋਲ ਦੇ ਨੀਚੇ ਝੋਲ ਨਹੀਂ ਪੈਂਦਾ ਹੈਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, please like, comment and subscribe.